ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਧਰਮ ਦੇ ਲੋਕਾਂ ਦਾ ਉਧਾਰ ਕਰਦੇ ਹੋਏ ਬਨਾਰਸ ਵਿਖੇ ਪਹੁੰਚੇ, ਜਿਸ ਨੂੰ ਹਿੰਦੂ ਧਰਮ ਵਿੱਚ ਕਾਸ਼ੀ ਅਰਥਾਤ ਵਿੱਦਿਆ ਦਾ ਕੇਂਦਰ ਵੀ ਮੰਨਿਆ ਜਾਂਦਾ ਹੈ। ਜਦੋਂ ਗੁਰੂ ਜੀ ਬਨਾਰਸ ਵਿਖੇ ਪਹੁੰਚੇ ਤਾਂ ਉੱਥੇ ਉਹਨਾਂ ਨੇ ਇੱਕ ਮਸ਼ਹੂਰ ਚੌਂਕ ਵਿੱਚ ਆਪਣਾ ਡੇਰਾ ਲਗਾ ਲਿਆ ਤੇ ਉਸ ਵੇਲੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਲਿਬਾਸ ਹੁੰਦਾ ਸੀ ਉਹ ਬੜਾ ਹੀ ਆਮ ਜਿਹਾ ਹੁੰਦਾ ਸੀ, ਜਿਸ ਨੂੰ ਦੇਖ ਕੇ ਇਹ ਵੀ ਨਹੀਂ ਪਤਾ ਲੱਗਦਾ ਸੀ ਕਿ ਇਹ ਕਿਸ ਧਰਮ ਨਾਲ ਸੰਬੰਧ ਰੱਖਦੇ ਹਨ, ਕਿਉਂਕਿ ਆਪਣੇ ਲਿਬਾਸ ਤੋਂ ਨਾ ਤਾਂ ਉਹ ਹਿੰਦੂ ਲੱਗਦੇ ਸਨ ਤੇ ਨਾ ਹੀ ਉਹ ਮੁਸਲਮਾਨ ਲੱਗਦੇ ਸਨ। ਬਨਾਰਸ ਦੇ ਚੌਕ ਵਿੱਚ ਆਸਣ ਲਗਾ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਤੂੰ ਰਾਗ ਵਜਾ, ਅਸੀਂ ਕੀਰਤਨ ਕਰਾਂਗੇ। ਤਾਂ ਭਾਈ ਮਰਦਾਨਾ ਜੀ ਗੁਰੂ ਜੀ ਦਾ ਹੁਕਮ ਮੰਨ ਕੇ ਰਾਗ ਵਜਾਉਣ ਲੱਗ ਪਏ ਤੇ ਗੁਰੂ ਜੀ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੇ ਕੀਰਤਨ ਤੋਂ ਉਸ ਚੌਂਕ ਵਿੱਚੋਂ ਲੰਘਦੇ ਕਈ ਸਾਰੇ ਲੋਕ ਬੜੇ ਪ੍ਰਭਾਵਿਤ ਹੋਏ ਤੇ ਰਸ ਭਰਿਆ ਕੀਰਤਨ ਸੁਣਨ ਵਾਸਤੇ ਹੌਲੀ ਹੌਲੀ ਉੱਥੇ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ, ਕਿਉਂਕਿ ਗੁਰੂ ਜੀ ਦਾ ਕੀਰਤਨ ਸੁਣ ਕੇ ਲੋਕਾਂ ਦੇ ਮਨ ਨੂੰ ਸ਼ਾਂਤੀ ਪ੍ਰਤੀਤ ਹੋ ਰਹੀ ਸੀ। ਜਦੋਂ ਇਸ ਗੱਲ ਦਾ ਪਤਾ ਉੱਥੋਂ ਦੇ ਵਿਦਵਾਨ ਪੰਡਿਤਾਂ ਨੂੰ ਲੱਗਾ ਕਿ ਇੱਕ ਬਾਹਰ ਤੋਂ ਆਏ ਸਾਧੂ ਦੇ ਕੀਰਤਨ ਤੋਂ ਲੋਕ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਹਨ, ਤਾਂ ਉਹਨਾਂ ਪੰਡਿਤਾਂ ਨੇ ਮਿਲ ਕੇ ਇੱਕ ਸਲਾਹ ਕੀਤੀ ਕਿ ਕਿਵੇਂ ਨਾ ਕਿਵੇਂ ਇਸ ਸਾਧੂ ਨੂੰ ਇੱਥੋਂ ਭਜਾਇਆ ਜਾਵੇ। ਤੇ ਉਹ ਸਾਰੇ ਜਣੇ ਇਕੱਠੇ ਹੋ ਕੇ ਗੁਰੂ ਜੀ ਦੇ ਕੋਲ ਆ ਗਏ। ਇਹਨਾਂ ਪੰਡਿਤਾਂ ਦਾ ਇੱਕ ਆਗੂ ਸੀ ਜਿਸ ਦਾ ਨਾਮ ਚਤੁਰਦਾਸ ਸੀ ਤੇ ਚਤੁਰਦਾਸ ਆਪਣੇ ਆਪ ਨੂੰ ਬਹੁਤ ਚਤੁਰ ਵੀ ਸਮਝਦਾ ਸੀ। ਚਤੁਰਦਾਸ ਗੁਰੂ ਜੀ ਦੇ ਪਾਸ ਆਣ ਕੇ ਕੋਲ ਖੜੇ ਲੋਕਾਂ ਨੂੰ ਆਖਣ ਲੱਗਾ ਕਿ ਤੁਸੀਂ ਜਿਨ੍ਹਾਂ ਦਾ ਕੀਰਤਨ ਸੁਣ ਰਹੇ ਹੋ, ਇਹ ਆਪਣੇ ਲਿਬਾਸ ਤੋਂ ਨਾ ਤਾਂ ਕੋਈ ਮੁਸਲਮਾਨ ਫਕੀਰ ਲੱਗਦੇ ਹਨ ਤੇ ਨਾ ਹੀ ਕੋਈ ਹਿੰਦੂਆਂ ਦੇ ਸਾਧੂ ਲੱਗਦੇ ਹਨ ਤੇ ਨਾ ਹੀ ਇਹਨਾਂ ਦੇ ਹੱਥ ਵਿੱਚ ਕੋਈ ਮਾਲਾ ਹੈ। ਇਹ ਤਾਂ ਇੱਕ ਆਮ ਜਿਹੇ ਇਨਸਾਨ ਹਨ ਤੇ ਇੱਕ ਆਮ ਇਨਸਾਨ ਦੇ ਕੀਰਤਨ ਨੂੰ ਸੁਣਨਾ ਬਿਲਕੁਲ ਵਿਅਰਥ ਹੈ।
ਪੰਡਿਤ ਚਤੁਰਦਾਸ ਦੀਆਂ ਗੱਲਾਂ ਨੂੰ ਸੁਣ ਕੇ ਗੁਰੂ ਜੀ ਦੇ ਚਿਹਰੇ ਤੇ ਮੁਸਕਰਾਹਟ ਆ ਗਈ ਤੇ ਉਹਨਾਂ ਨੇ ਪੰਡਿਤ ਨੂੰ ਸਮਝਾਉਂਦਿਆਂ ਹੋਇਆਂ ਉਪਦੇਸ਼ ਦਿੱਤੇ ਕਿ ਤੁਸੀਂ ਜੋ ਧਰਮ ਦਾ ਲਿਬਾਸ ਤੇ ਨਿਸ਼ਾਨੀਆਂ ਆਦਿ ਦੱਸਦੇ ਹੋ, ਪ੍ਰਭੂ ਦਾ ਨਾਮ ਲੈਣ ਲੱਗਿਆਂ ਇਹ ਸਭ ਵਿਅਰਥ ਹਨ। ਜੇਕਰ ਤੁਸੀਂ ਕਾਮ, ਕ੍ਰੋਧ, ਮੋਹ ਤੇ ਲੋਭ ਨੂੰ ਕਾਬੂ ਵਿੱਚ ਕਰਕੇ ਪ੍ਰਭੂ ਦੀ ਭਗਤੀ ਤੇ ਨੇਕ ਕਰਮ ਕਰੋਗੇ ਤਾਂ ਤੁਹਾਨੂੰ ਫਿਰ ਕਿਸੇ ਵੀ ਨਿਸ਼ਾਨੀ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਨਾਮ ਜਪੋਗੇ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਪਹਿਰਾਵੇ ਜਾਂ ਫਿਰ ਪੱਥਰ ਨੂੰ ਪੂਜਣ ਦੀ ਲੋੜ ਨਹੀਂ ਪਵੇਗੀ। ਜੇਕਰ ਤੁਸੀਂ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਤੇ ਸਿਮਰਨ ਕਰਦੇ ਰਹੋ। ਪ੍ਰਭੂ ਦੀ ਕਿਰਪਾ ਤੁਹਾਡੇ ਉੱਪਰ ਆਪਣੇ ਆਪ ਹੋ ਜਾਵੇਗੀ। ਪੰਡਿਤ ਚਤੁਰਦਾਸ ਗੁਰੂ ਜੀ ਦੇ ਗਿਆਨ ਭਰਪੂਰ ਉਪਦੇਸ਼ਾਂ ਨੂੰ ਸੁਣ ਕੇ ਨਿਹਾਲ ਹੋ ਗਿਆ ਤੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਦਾ ਹੋਇਆ ਬੋਲਿਆ ਕਿ ਮੈਨੂੰ ਹੁਣ ਸਮਝ ਆਇਆ ਹੈ ਕਿ ਤੁਸੀਂ ਕਿਸੇ ਵੀ ਫਿਕਰੇ ਨਾਲ ਸੰਬੰਧਿਤ ਨਹੀਂ ਹੋ, ਬਲਕਿ ਤੁਸੀਂ ਤਾਂ ਆਪ ਹੀ ਪਰਮੇਸ਼ਵਰ ਦਾ ਰੂਪ ਹੋ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਉਪਦੇਸ਼ਾਂ ਦੇ ਨਾਲ ਬਨਾਰਸ ਦੇ ਪੰਡਿਤਾਂ ਨੂੰ ਨਿਹਾਲ ਕੀਤਾ ਤੇ ਜਿੰਨਾ ਚਿਰ ਵੀ ਬਨਾਰਸ ਵਿੱਚ ਰਹੇ, ਓਨਾ ਚਿਰ ਸਭ ਨੂੰ ਨਾਮ ਸਿਮਰਨ ਤੇ ਲੋਕ ਭਲਾਈ ਦੇ ਕੰਮ ਕਰਨ ਦਾ ਉਪਦੇਸ਼ ਦਿੰਦੇ ਰਹੇ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।